ਜੇਲ੍ਹ ਤੋਂ ਜ਼ਮਾਨਤ ਤੇ ਆਏ ਸ਼ਖਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਨੌਜਵਾਨ ਕੁਝ ਦਿਨ ਪਹਿਲਾਂ ਹੀ ਜੇਲ੍ਹ ਤੋਂ ਜ਼ਮਾਨਤ ਲੈ ਕੇ ਆਇਆ ਹੋਇਆ ਸੀ ਅਤੇ ਪਰਿਵਾਰ ਦੇ ਮੁਤਾਬਿਕ ਉਹ ਆਪਣੇ ਦੋਸਤਾਂ ਦੇ ਨਾਲ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਣ ਗਿਆ ਸੀ। ਜਦ ਕਾਫੀ ਘੰਟਿਆਂ ਤੱਕ ਉਹ ਘਰ ਨਹੀਂ ਆਇਆ ਤਾਂ ਪਰਿਵਾਰ ਵਾਲਿਆਂ ਨੂੰ ਵੀ ਚਿੰਤਾ ਹੋਣੀ ਸ਼ੁਰੂ ਹੋ ਗਈ ਕਿ ਆਖਰ ਹੁਣ ਤੱਕ ਉਹ ਘਰ ਕਿਉਂ ਨਹੀਂ ਪਰਤਿਆ। ਪਰ ਕੁਝ ਦੇਰ ਬਾਅਦ ਹੀ ਉਹਨਾਂ ਨੂੰ ਜਾਣਕਾਰੀ ਮਿਲੀ ਕਿ ਸੜਕ ਕਿਨਾਰੇ ਉਸ ਦੀ ਲਾਸ਼ ਪਈ ਹੋਈ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਤਾਂ ਰੋ ਰੋ ਕੇ ਬੁਰਾ ਹਾਲ ਹੋ ਗਿਆ। ਪਰ ਉੱਥੇ ਹੀ ਮੌਕੇ ਤੇ ਜਦ ਪੁਲਿਸ ਪਹੁੰਚੀ ਤਾਂ ਉਹਨਾਂ ਨੇ ਦੇਖਿਆ ਕਿ ਨੌਜਵਾਨ ਦੀ ਛਾਤੀ ਦੇ ਵਿੱਚ ਗੋਲੀ ਲੱਗੀ ਹੋਈ ਸੀ, ਜਿਸ ਤੋਂ ਇਹ ਸਾਫ਼ ਹੋ ਗਿਆ ਕਿ ਉਸ ਦਾ ਕਤਲ ਕੀਤਾ ਗਿਆ। ਤਾਂ ਦੱਸ ਦਈਏ ਕਿ ਖਬਰ tarntaran ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਜ਼ਮਾਨਤ ਤੇ ਆਏ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। tarntaran ਦੇ ਪਿੰਡ ਪਖੋਕੇ ਨੇੜੇ ਨੌਜਵਾਨ ਦਾ ਜੋ ਕਤਲ ਹੈ ਗੋਲੀਆਂ ਮਾਰ ਕੇ ਕੀਤਾ ਗਿਆ ਔਰ ਜ਼ਮਾਨਤ ਤੇ ਇਹ ਨੌਜਵਾਨ ਬੀਤੇ ਕੁਝ ਦਿਨ ਪਹਿਲਾਂ ਹੀ ਘਰ ਆਇਆ ਹੋਇਆ ਸੀ। ਜਦ ਪਰਿਵਾਰ ਵਾਲਿਆਂ ਨੂੰ ਉਸਨੇ ਕਿਹਾ ਕਿ ਮੈਂ ਆਪਣੇ ਦੋਸਤਾਂ ਦੇ ਨਾਲ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਣ ਜਾ ਰਿਹਾ ਹਾਂ, ਤਾਂ ਪਰਿਵਾਰ ਦੇ ਜੀਆਂ ਨੇ ਉਸ ਨੂੰ ਰੋਕਿਆ, ਪਰ ਉਸਨੇ ਪਰਿਵਾਰ ਦੀ ਗੱਲ ਨਹੀਂ ਮੰਨੀ। ਪਰ ਕਈ ਘੰਟਿਆਂ ਦੇ ਬੀਤ ਜਾਣ ਤੋਂ ਬਾਅਦ ਵੀ ਜਦ ਉਹ ਘਰ ਨਹੀਂ ਪਰਤਿਆ ਤਾਂ ਪਰਿਵਾਰ ਦੇ ਜੀਆਂ ਨੂੰ ਉਸਦੀ ਚਿੰਤਾ ਹੋਣੀ ਸ਼ੁਰੂ ਹੋ ਗਈ ਅਤੇ ਫਿਰ ਉਹਨਾਂ ਨੂੰ ਪਤਾ ਲੱਗਾ ਕਿ ਸੜਕ ਦੇ ਕਿਨਾਰੇ ਉਸਦੀ ਲਾਸ਼ ਪਈ ਹੋਈ ਹੈ, ਜਿਸ ਤੋਂ ਬਾਅਦ ਮ੍ਰਿਤਕ ਨੌਜਵਾਨ ਦੇ ਪਿਤਾ ਮੌਕੇ ਤੇ ਪਹੁੰਚੇ ਅਤੇ ਉਹਨਾਂ ਨੇ ਦੇਖਿਆ ਕਿ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਲਵਪ੍ਰੀਤ ਨਾਂ ਤੋਂ ਇਸ ਨੌਜਵਾਨ ਦੀ ਪਛਾਣ ਹੋਈ ਹੈ, ਜੋ ਕਿ ਪਹਿਲਾਂ ਵੀ ਵੱਖ-ਵੱਖ ਮਾਮਲਿਆਂ ਦੇ ਵਿੱਚ ਪਹਿ- ਜੇਲ੍ਹ ਦੇ ਵਿੱਚ ਸੀ ਅਤੇ ਕੁਝ ਦਿਨ ਪਹਿਲਾਂ ਹੀ ਉਹ ਜ਼ਮਾਨਤ ਤੇ ਆਇਆ ਸੀ। ਫਿਲਹਾਲ ਪੁਲਿਸ ਦੇ ਵੱਲੋਂ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਅਤੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਵੀਰ ਜੀ ਆਪਣਾ ਵੀਰ ਜੀ, ਕੀ ਲੱਗਦਾ ਤੁਹਾਡਾ ਵੀ ਤੇ ਕੀ ਨਾਂ ਇਹਦਾ?
ਆਪਣਾ ਗਗਨਦੀਪ ਸਿੰਘ ਹੈ ਜੀ। ਇਹ ਮੇਰਾ ਰਿਸ਼ਤੇਦਾਰੀ ਚੋਂ ਸਾਲਾ ਹੀ ਲੱਗਦਾ ਜੀ।
ਹਾਂ, ਤੇ ਕੀ ਗੱਲ ਹੋਈ ਸਾਰੀ?
ਹਾਂਜੀ। ਗੱਲ ਸਰ ਇਹ ਨਾ ਕ- ਪਰਸੋਂ ਕੁਝ ਗਿਆ ਸੀ ਰਾਤ ਸ- ਸੱਤ ਕੁ ਵਜੇ ਤੋਂ ਪਹਿਲਾਂ ਦੀ ਗੱਲ ਹੈ। ਕਹਿੰਦਾ ਸੀ ਕਿ ਮੈਂ ਟਾਹਲਾ ਸਾਹਿਬ ਚੱਲਿਆ ਮੁੰਡਿਆਂ ਦੇ ਨਾਲ, ਤੇ ਉਸ ਤੋਂ ਬਾਅਦ ਅਸੀਂ ਤੇ ਚਲੋ ਡੱਕਦੇ ਵੀ ਰਹੇ ਵੀ ਮੰਮੀ ਹੁਣੀ ਕਹਿੰਦੇ ਰਹੇ ਨਾ ਜਾਓ, ਤੇ ਕਹਿੰਦਾ ਨਹੀਂ ਮੈਂ ਆ ਜਾਣਾ ਘੰਟੇ ਦੋ ਘੰਟਿਆਂ ਤੱਕ। ਫਿਰ ਮੁੜ ਕੇ ਅਗਲੇ ਦਿਨ ਤੱਕ ਵੇਟ ਕਰਦੇ ਰਹੇ, ਬਾਰਾਂ ਇੱਕ ਵਜੇ ਤੱਕ ਵੀ ਟਾਈਮ ਕਾਫੀ ਹੋ ਗਿਆ, ਪਰ ਮੁੜ ਕੇ ਵਾਪਸ ਨਹੀਂ ਆਇਆ। ਫਿਰ ਅਸੀਂ ਦੇਖਭਾਲ ਕਰਦੇ ਰਹੇ ਕਿ ਨਸ਼ਾ ਪੱਤਾ ਥੋੜ੍ਹਾ ਬੋਲਾ ਕਰਦਾ ਸੀ, ਸਾਨੂੰ ਇਹ ਡਰ ਸੀ ਕਿ ਕਿਤੇ ਕੋਈ ਨਸ਼ਾ ਪੱਤਾ ਖਾ ਕੇ ਨਾ ਡਿੱਗਾ ਹੋਵੇ। ਫਿਰ ਉਸ ਤੋਂ ਬਾਅਦ ਸਾਨੂੰ ਡੈਡੀ ਹੁਣਾਂ ਨੂੰ ਫੋਨ ਆਇਆ ਕਿ ਪੁਲਿਸ ਮੁਲਾਜ਼ਮਾਂ ਨੇ ਫੋਨ ਕੀਤਾ, ਉੱਥੇ ਜਾ ਕੇ ਪਹੁੰਚ ਗਏ ਕਿ ਇੱਥੇ ਲਾਸ਼ ਪਈ ਹੋਈ ਆ ਤੇ ਇੱਥੇ ਆਓ ਤੁਸੀਂ। ਹਾਂਜੀ।
ਤੇ ਗੋਲੀ ਵੱਜੀ?
ਹਾਂਜੀ ਸਰ, ਗੋਲੀ ਲੱਗੀ ਹੈ ਜੀ।
ਤੇ ਹਾਲੇ ਪਤਾ ਨਹੀਂ ਲੱਗਾ ਕਿੰਨੇ ਜਾਂ ਕੋਈ ਪੁਲਿਸ ਨੂੰ ਦਿੱਤੀ ਕੰਪਲੇਂਟ?
ਹਾਂਜੀ, ਕੰਪਲੇਨ ਹੋਈ ਆ ਜੀ, ਬਿਆਨ ਬਿਊਨ ਲਿਖੇ ਆ ਸਾਰਾ ਕੁਛ, ਬਾਕੀ ਪੁਲਿਸ ਕਰਦੀ ਪਈ ਆ ਤਸਦੀਕ ਉਸਦੀ।
ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ ਤੋਂ ਆਪਣਾ?
ਮੰਗ ਸਰ ਇਹੋ ਹੀ ਕਰਦੇ ਆ ਕਿ ਜੋ ਵੀ ਕੋਈ ਹੈਗਾ ਵਾ ਪੁਲਿਸ ਆਪਣੀ ਕਾਰਵਾਈ ਕਰੇ ਔਰ ਆਪਣੀ ਤਸਦੀਕ ਪੂਰੀ ਕਰੇ।
ਕਾਤਲ ਲੱਭਣੇ ਚਾਹੀਦੇ ਆ।
ਹਾਂਜੀ, ਲੱਭਣੇ ਚਾਹੀਦੇ ਆ, ਕਾਤਲ ਲੱਭਣੇ ਚਾਹੀਦੇ। ਜਦੋਂ ਉਹਨਾਂ
ਕੀ ਨਾਂ ਤੁਹਾਡਾ ਜੀ?
ਪ੍ਰਤਾਪ ਸਿੰਘ ਜੀ, ਪਿੰਡ ਖਡੂਰ ਸਾਹਿਬ।
ਕਿਹੜਾ ਪਿੰਡ ਆਪਣਾ? ਇੱਧਰ ਵੇਖੋ।
ਉਧਰ ਕੈਮਰੇ ਲਈ
ਹਾਂਜੀ, ਤੇ ਕੀ ਗੱਲਬਾਤ ਹੋਈ ਕੀ?
ਗੱਲ ਇਹ ਹੋਈ ਵੀ ਮੁੰਡਾ ਟਾਹਲਾ ਸਾਹਿਬ ਗਿਆ ਤੇ ਰਾਤ ਨਹੀਂ ਆਇਆ ਘਰ, ਤੇ ਦਿਨੇ ਸਾਨੂੰ ਫੋਨ ਆਇਆ ਵੀ ਲਾਸ਼ ਪਈ ਆ ਆਪਣੇ ਪੱਖੋਕੀ, ਆਣ ਕੇ ਵੇਖ ਲਓ ਤੁਹਾਡਾ ਬੇਟਾ ਨਾ ਹੋਵੇ। ਉਹ ਕਿਸੇ ਨੇ ਗੋਲੀ ਮਾਰ ਕੇ ਤੇ ਖਾਲੇ ਸੁੱਟਿਆ ਏ।
ਕੀ ਲੱਗਦਾ ਤੁਹਾਨੂੰ?
ਇਹ ਤੇ ਹੁਣ ਰੱਬ ਹੀ ਜਾਣਦਾ, ਉਹ ਨਾਂ ਨਹੀਂ ਦੱਸਿਆ ਤੇ ਕੀ ਪਤਾ ਕੌਣ ਕੌਣ ਨਹੀਂ। ਹਾਂਜੀ।
ਹੂੰ, ਮੁੰਡਾ ਸਹੀ ਸੀ ਆਪਣਾ?
ਮੁੰਡਾ ਨਸ਼ਾ ਪਤਾ ਕਰਦਾ, ਐਵੇਂ ਤੁਹਾਨੂੰ ਆਖੀਏ ਵੀ ਐਂ ਤੇ ਜਿਉਂ ਆ।
ਹਾਂ, ਕੀ ਨਾਂ ਕੀ ਮੁੰਡੇ ਦਾ?
ਹਾਂਜੀ। ਨਾਮ ਮੁੰਡੇ ਦਾ ਲਵਪ੍ਰੀਤ, ਉਹਦਾ ਸ਼ੇਰੂ ਆਂਦੇ ਸੀ।
ਮੈਰਿਡ, ਅਨਮੈਰਿਡ?
ਹੈਂ?
ਵਿਆਹਿਆ ਕਿ ਕੁਆਰਾ?
ਨਾ ਨਾ, ਵਿਆਹ ਨਹੀਂ।
ਕੁਆਰਾ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਤੁਹਾਡੇ ਬੱਚੇ ਆ?
ਤਿੰਨ ਬੱਚੇ ਆ।
ਇਹ ਛੋਟਾ ਸੀ?
ਇਹ ਵਿਚਕਾਰ ਲਾਈ।
ਅੱਛਾ, ਤੇ ਕੋਈ ਅ, ਅੱਗੇ ਵੀ ਜਾਂਦਾ ਟਾਹਲਾ ਸਾਹਿਬ?
ਹਾਂਜੀ। ਅੱਗੇ ਤੋਂ ਇੱਕ ਵਾਰ ਗਿਆ ਮੁੰਡਿਆਂ ਮਾਂਡਿਆਂ ਨਾਲ, ਸਾਨੂੰ ਦੱਸਦਾ ਵੀ ਕਿੱਥੇ ਜਾਂਦਾ ਕਿੱਥੇ ਨਹੀਂ ਜਾਂਦਾ। ਐਵੇਂ ਤੁਹਾਨੂੰ ਆਖੀਏ ਵੀ ਟਾਹਲਾ ਜਾਂਦਾ ਕਿੱਥੇ ਜਾਂਦਾ।
ਹਾਂ
ਅੱਗੇ ਦਸ ਵਜੇ ਤੇ ਚਾਹੇ ਸਵੇਰੇ ਅੱਠ ਵਜੇ ਆ ਜਾਂਦਾ ਹੁੰਦਾ ਸੀ। ਸ਼ਾਮਾਂ ਨੂੰ ਦਸ ਵਜੇ ਤੇ ਚਾਹੇ ਅੱਠ ਵਜੇ।
ਹਾਂ। ਤੇ ਉਦਣ ਕਿੱਦਾਂ ਘਰੋਂ ਗਿਆ ਮਾੜਾ ਜਿਹਾ ਤੁਸੀਂ?
ਘਰੋਂ ਆਂਦਾ ਸੀ ਮੈਂ ਟਾਹਲਾ ਸਾਹਿਬ ਚੱਲਿਆ ਵਾਂ, ਤੇ ਅਸੀਂ ਤੇ ਡੱਕਿਆ ਵੀ ਨਾ ਜਾ, ਮਾਂ ਉਹਦੀ ਨੇ ਪਿਓ ਨੇ ਵੀ। ਆਂਦਾ ਨਹੀਂ, ਮੈਂ ਬ- ਆ ਜਾਣਾ ਘੰਟੇ ਦੋ ਘੰਟੇ ਤਾਈਂ।
ਹਾਂ,
ਤੇ ਮੁੜ ਕੇ ਸਵੇਰੇ ਅਸੀਂ ਸਵੇਰ ਤਾਈਂ ਵੇਂਹਦੇ ਰਹੇ, ਭਾਲ ਕਰਦੇ ਰਹੇ। ਸਾਨੂੰ ਪਤਾ ਲੱਗਾ ਵੀ ਉੱਥੇ ਬਾਡੀ ਪਈ ਆ ਮੁੰਡੇ ਦੀ। ਕਿਸੇ ਨੇ ਫੋਨ ਕੀਤਾ ਵੀ ਆਣ ਕੇ ਵੇਖ ਲਓ ਤੁਹਾਡਾ ਬੱਚਾ ਤੇ ਨਹੀਂ ਆ। ਅਸੀਂ ਗਏ ਤੇ ਖਾਲ ਦੇ ਵਿੱਚ ਹੀ।
ਪੱਖੋਕੇ ਕਿੱਥੇ ਕਰਕੇ?
ਪੱਖੋ ਕੇ ਪੁਲ ਤੋਂ ਥੋੜ੍ਹਾ ਜਿਹਾ ਦਸ ਪੰਦਰਾਂ ਕਿੱਲੇ ਨੂੰ ਖਾਲ 'ਚ ਪਈ ਸੀ।
ਅੱਛਾ, ਖਾਲ ਚ ਪਈ।
ਸ਼- ਅਸੀਂ ਕੋਈ ਮੰਗ ਨਹੀਂ ਕਰਦੇ ਹੁਣ।
ਕੀ ਮੰਗ ਕਰਦੇ ਆ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਅਸੀਂ ਜੇ ਤੇ ਕਿਸੇ ਨਾਲ ਲਈਏ ਤੇ ਫੇਰ ਵੀ ਆ, ਜੋ ਜੋ ਇਹ ਹੈਗਾ ਵਾ ਪੁਲਿਸ ਕਾਰਵਾਈ ਕਰੇ, ਕੀ ਪਤਾ ਹੁਣ ਕੌਣ ਕੌਣ ਨਹੀਂ।
ਕੀ ਮੰਗ ਕਰਦੇ ਜੀ ਆਪਾਂ?
ਇਹ ਤੇ ਅਸੀਂ ਇਨਸਾਫ ਮੰਗਦੇ ਆ।
ਪੁਲਿਸ ਨੂੰ ਮ- ਇਹਦੇ ਮੁਲਜ਼ਮ ਲੱਭਣੇ ਚਾਹੀਦੇ।
ਆਹੋ, ਆਪਣੀ ਕੋਸ਼ਿਸ਼ ਕਰਨ, ਜੇ ਮਿਲ ਜਾਂਦੇ ਠੀਕ ਹੈ, ਨਾ ਮਿਲ ਜਾਣ ਮੁਸ਼ਕਲ ਹੋਵੇ ਤਾਂ ਵੇਖੋ।
ਮਿਤੀ ਤੇਈ ਬਾਰਾਂ ਦੋ ਹਜ਼ਾਰ ਚੌਵੀ ਨੂੰ ਇੱਕ ਇਨਫੋਰਮੇਸ਼ਨ ਐਸਐਚਓ ਸਦਰ tarntaran ਸ਼੍ਰੀ ਅਵਤਾਰ ਸਿੰਘ ਨੂੰ ਉੱਥੇ ਆਈ ਸੀਗੀ ਵੀ ਪੱਖੋਕੇ ਰੋਡ ਤੋਂ ਜਿਹੜਾ ਦੇਵ ਜਿਹੜੀ ਰੋਡ ਜਾਂਦੀ ਹੈ, ਉੱਥੇ ਇੱਕ ਡੈੱਡ ਬੋਡੀ ਪਈ ਹੈਗੀ। ਸੇ ਮੌਕਾ ਤੇ ਐਸਐਚਓ ਉੱਧਰ ਗਏ ਸੀਗੇ ਤੇ ਉੱਥੇ ਜਿਹੜਾ ਮ੍ਰਿਤਕ ਸੀਗਾ, ਉਹਦਾ ਜਿਹੜਾ ਫਾਦਰ ਸੀਗਾ ਪ੍ਰਤਾਪ ਸਿੰਘ, ਉਹ ਉੱਥੇ ਮੁਲਾਕੀ ਹੋਇਆ, ਜਿਸ ਨੇ ਦੱਸਿਆ ਸੀਗਾ ਵੀ ਜਿਹੜਾ ਮੇਰਾ ਬੇਟਾ ਹੈਗਾ, ਇਹਦੀ ਚੌਵੀ ਚੌਵੀ ਸਾਲ ਦੀ ਉਮਰ ਹੈਗੀ ਹੈ ਤੇ ਇਹਦਾ ਨਾਮ ਲਵਪ੍ਰੀਤ ਇਲੀ ਸ਼ੇਰੂ ਹੈਗਾ। ਤੋ ਇਹ ਨਹੀਂ ਪਤਾ ਲੱਗਿਆ ਵੀ ਇਹਨੂੰ ਹਲੇ ਕਿਹਨੇ ਮਾਰਿਆ ਹੈਗਾ। ਸਾਨੂੰ ਇਹ ਦੇਖਣ ਦੇ ਬੋਡੀ ਦੇ ਮੁਆਇਨਾ ਲੈਣ ਤੋਂ ਇਹ ਪਤਾ ਲੱਗਿਆ ਵੀ ਉਹਦੀ ਛਾਤੀ ਦੇ ਉੱਪਰ ਗੋਲੀ ਵੱਜੀ ਹੋਈ ਸੀਗੀ। ਉਹਦਾ ਰਿਕਾਰਡ ਕਢਾਉਣ ਤੇ ਸਾਨੂੰ ਪਤਾ ਲੱਗਿਆ ਹੈਗਾ ਉਹਦੇ ਉੱਪਰ ਤਿੰਨ ਮੁਕੱਦਮੇ ਜਿਹੜੇ ਹੈਗੇ ਸਾਡੇ ਗੋਬਿੰਦਵਾਲ ਸਾਹਿਬ ਦੇ ਹੀ ਤਿੰਨ ਸੌ ਉਨਾਸੀ ਬੀ ਦੇ ਦਰਜ ਹੈਗੇ ਆ। ਉਨੱਤੀ ਨੰਬਰ ਹੈਗਾ ਦੋ ਵੀਹ ਦੋ ਦੋ ਹਜ਼ਾਰ ਵੀਹ ਦਾ ਹੈਗਾ ਤੇ ਤਿੰਨ ਸੌ ਤੇਈ ਨੰਬਰ ਹੈਗਾ ਦੋ ਹਜ਼ਾਰ ਬਾਈ ਦਾ ਤੇ ਚਾਰ ਸੌ ਗਿਆਰਾਂ ਨੰਬਰ ਹੈ ਦੋ ਹਜ਼ਾਰ ਬਾਈ ਦਾ। ਇਹ ਤਿੰਨੋਂ ਜਿਹੜੇ ਹੈਗੇ ਸਨੈਚਿੰਗ ਦੇ ਹੈਗੇ। ਤੇ ਉਹਨੇ ਵੈਰੀਫਾਈ ਕਰ ਰਹੇ ਹੈਗੇ ਵੀ ਇਹਦੇ ਜਿਹੜੇ ਉੱਠਣਾ ਬੈਠਣਾ ਕਿੱਦਾਂ ਸੀਗਾ, ਵੀ ਕਿਹੜਾ ਕਿਸ ਬੰਦੇ ਨੇ ਲਿਆ ਕੇ ਇਹਨੂੰ ਉੱਥੇ ਮਾਰਿਆ ਗਿਆ ਜਾਂ ਕਿਤੇ ਹੋਰ ਮਾਰ ਕੇ ਤੇ ਇਹਦੀ ਬੋਡੀ ਤੇ ਸੁੱਟੀ ਗਈ। ਸੋ ਐਫ ਆਈ ਆਰ ਲੌਜ ਹੋ ਚੁੱਕੀ ਹੈਗੀ ਹੈ, ਅਗਲੀ ਕਾਰਵਾਈ ਚੱਲ ਰਹੀ ਹੈ। Thank you.